ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ ਵਤਨ ਦੀ ਮਿੱਟੀ ਨਿਊਜ਼ ਚੈਨਲ ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਬਟਾਲਾ ਰੋਡ ਤੇ ਫੂਡ ਪੁਆਇੰਟ ਤੇ ਸਪੈਸ਼ਲ ਵੀਡੀਓ ਲੈ ਕੇ ਫੇਸਬੁੱਕ ਦੇ ਵਿੱਚ ਭੋਜਨ ਭੰਡਾਰ ਤੇ, ਪੰ- ਭੋਜਨ ਭੰਡਾਰ ਬਟਾਲਾ ਰੋਡ ਅੰਮ੍ਰਿਤਸਰ। ਇਹ ਹੈ ਜੀ ਭੋਜਨ ਭੰਡਾਰ ਦੀ ਥਾਲੀ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ! ਜਿਹਦੇ ਵਿੱਚ ਇੱਕ ਦਾਲ ਹੈ ਜੀ, ਦਾਲ ਦੀ ਜਗ੍ਹਾ ਤੁਸੀਂ ਸਬਜ਼ੀ ਲੈ ਸਕਦੇ ਹੋ, ਨਾਲ ਮਟਰ ਵਾਲੇ ਚਾਵਲ ਹੈ, ਨਾਲ ਚਪਾਤੀ ਹੈ ਤਾਜ਼ਾ, ਨਾਲ ਅਚਾਰ ਹੈ, ਸਲਾਦ ਹੈ। ਕਿਆ ਹੀ ਬਾਤ ਹੈ! हम जैसा कोई आपको दिलबर न मिलेगा। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਭਾਵਨਾ।
ਇਹ ਕੀ ਤੜਕਾ ਲੱਗ ਰਿਹਾ?
ਹਾਂਜੀ।
ਕਿਹਨੂੰ ਦਾਲ ਦਾਲ ਬਣਾ ਰਹੀ ਹੈ? ਕਾਹਦੀ ਦਾਲ ਬਣਾ ਰਹੀ ਹੈ?
ਇਹ ਦਾਲ ਬਣਦੀ ਜੀ ਸਾਬਤ ਮਸਰ।
ਕਿਆ ਬਾਤ ਹੈ! ਇਹ- ਇਹ- ਇਹ ਕੀ ਮਸਾਲਾ, ਇਹ ਮਸਾਲਾ ਕੀ ਕੀ ਪਾਇਆ ਦਾ ਜੀ ਇਹਦੇ?
ਇਹਦੇ ਵਿੱਚ ਲਸਣ, ਅਦਰਕ, ਪਿਆਜ਼, ਟਮਾਟਰ, ਹਰ ਇੱਕ ਚੀਜ਼ ਪਈ ਇਹਦੇ ਵਿੱਚ।
ਕਿਆ ਹੀ ਬਾਤ ਹੈ! ਖੁਸ਼ਬੂ ਹੀ ਬੜੀ ਵਧੀਆ ਆਣ ਡਈ ਹੈ। ਇਹ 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 ਆ ਲੱਗਣ ਲੱਗਾ ਜੇ ਦਾਲ ਨੂੰ ਤੜਕਾ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ! ਇਹ ਹੋ ਗਿਆ ਹੀ ਤੜਕਾ ਦਾਲ 'ਚ। ਆ ਲਾ, ਮਾਂਹ ਤੇ ਰਾਜਮਾ ਦੀ ਤੜਕੇ ਵਾਲੀ ਦਾਲ ਤਿਆਰ ਜੇ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ ਜੀ।
ਅੱਛਾ ਜੀ।
ਭਾਜੀ, ਕਿੱਦਾਂ ਦਾ ਭੋਜਨ ਭੰਡਾਰ ਦਾ ਖਾਣਾ ਇਹਨਾਂ ਦਾ, ਕਿੱਦਾਂ ਦਾ, ਕਿੱਦਾਂ ਦੀ ਪ੍ਰੈਪਰੇਸ਼ਨ ਹੈ? ਬੰਦ ਗੋਭੀ ਦੀ ਸਬਜ਼ੀ ਕਿੱਦਾਂ ਦੀ ਬਣੀ ਹੈ?
ਮਹਾਰਾਜ ਜੀ, ਬਹੁਤ ਵਧੀਆ ਬਣੀ ਆ। ਮੈਂ ਜਿੱਦਾਂ ਘਰ ਦੀ ਸਬਜ਼ੀ ਬਣੀ, ਮੈਂ ਕਹਿੰਦਾ ਨਜ਼ਾਰੇ ਬੱਝ ਜਾਂਦੇ ਉਹਦੇ।
ਸਵਾਦ? ਇਹ ਬ- ਸਸਤੀ ਤੇ ਵਧੀਆ ਰੋਟੀ ਦਿੰਦੇ ਹਨ ਆਪ ਨੂੰ। ਆਹ ਸਬਜ਼ੀ ਕਿੰਨੇ ਦੀ, ਕਿੰਨੇ ਦੀ ਸਬਜ਼ੀ?
ਇਹ ਵੀਹ ਰੁਪਏ ਦੀ ਆ।
ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ! ਬਹੁਤ ਵਧੀਆ ਜੀ, ਬਹੁਤ ਵਧੀਆ। ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਅਮਰਜੀਤ ਜੀ।
ਬਟਾਲਾ ਰੋਡ।
ਬਟਾਲਾ।
ਧੰਨਵਾਦ ਜੀ। ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨ ਲਈ, ਕਿਸੇ ਵੀ ਲਾਈਵ ਡੀਲ ਲਾਈਵ ਪ੍ਰੋਗਰਾਮ ਲਈ ਫੋਨ ਯਾਦ ਕਰੋ ਵਤਨ ਦੀ ਮਿੱਟੀ ਨਿਊਜ਼ ਚੈਨਲ, ਵਤਨ ਦੀ ਮਿੱਟੀ ਨਿਊਜ਼ ਚੈਨਲ। ਮੀ ਕੁਲਵਿੰਦਰ seven three four zero seven one zero four zero four, M D Shri Jaswinder Sandhu Sahib nine seven eight double zero four two double zero two। ਤੁਹਾਡਾ ਆਪਣਾ ਨਿਊਜ਼ ਚੈਨਲ ਵਤਨ ਦੀ ਮਿੱਟੀ। ਅੱਜ ਅਸੀਂ ਆਏ ਹਾਂ ਫੂਡ ਪੁਆਇੰਟ ਤੇ, ਭੋਜਨ ਭੰਡਾਰ ਤੇ, ਬਟਾਲਾ ਰੋਡ। ਇਹ ਭੋਜਨ ਭੰਡਾਰ ਚਲਾ ਰਹੇ ਜੀ। ਇਹਨਾਂ ਦੀਆਂ ਆਈਟਮਾਂ ਜਿਹੜੀਆਂ, ਵਾਹ ਬਈ ਵਾਹ, ਕਿਆ ਹੀ ਬਾਤ ਹੈ! ਔਰ ਬਹੁਤ ਹੀ ਸਸਤਾ ਜਿਹਾ ਪ੍ਰੋਗਰਾਮ ਰੱਖਿਆ ਇਹਨਾਂ ਨੇ। ਆ ਦੇਖੋ ਜੀ, ਗਰਮ ਗਰਮ ਪ੍ਰੈਪਰੇਸ਼ਨ ਹੋ ਰਹੀ ਜੇ ਸਾਰੀ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ! ਇਹ ਮਟਰਾਂ ਦੀ ਸਬਜ਼ੀ ਬਣਦੀ ਜੇ, ਇਹ ਤੜਕਾ ਲੱਗ ਰਿਹਾ ਜੀ ਤੜਕਾ। ਕਿਆ ਹੀ ਬਾਤ ਹੈ! ਪਿਆਜ਼ ਦਾ ਤੜਕਾ, ਪਿਆਜ਼ ਦਾ ਤੜਕਾ ਔਰ ਅੰਗ ਅੰਗ ਬੜਕਾ। ਕਿਆ ਹੀ ਬਾਤ ਹੈ! ਇਹ ਦੇਖੋ ਜੀ, ਇੱਧਰ ਹੈ ਤਾਜੀ ਇਹਨਾਂ ਨੇ। ਇਹ ਭਾਜੀ, ਇਹ ਕੀ ਸਬਜ਼ੀ ਬਣਾਈ ਜੀ?
ਇਹ ਮਟਰ ਬੰਦ ਗੋਭੀ ਜੀ।
ਮਟਰ ਬੰਦ ਗੋਭੀ, ਦਰਸ਼ਨ ਕਰਾਇਓ ਜਿਹੜਾ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ! ਚੱਕ ਦੇ ਫੱਟੇ, ਕਿਆ ਹੀ ਬਾਤ! ਭਾਜੀ, ਤੁਹਾਡਾ ਸ਼ੁਭ ਨਾਮ ਕੀ ਹੈ?
ਬਾਊ।
ਹਾਂਜੀ ਬਾਊ ਜੀ, ਬਾਊ ਜੀ, ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਤੁਸੀਂ?
ਇਹ ਸਾਨੂੰ ਹੋ ਗਏ ਜੀ ਪੰਜ ਕੁ ਮਹੀਨੇ ਹੋ ਗਏ।
ਪੰਜ ਕੁ ਮਹੀਨੇ ਹੋਏ ਆ। ਤੇ ਕਿੱਦਾਂ ਚੱਲ ਰਿਹਾ ਪ੍ਰੋਗਰਾਮ?
ਠੀਕ, ਬਹੁਤ ਵਧੀਆ ਚੱਲ ਰਿਹਾ।
ਰੋਟੀ ਕਿੰਨੇ ਦੀ ਦਿੰਦੇ ਜੇ?
ਰੋਟੀ ਪੰਜਾਹ ਰੁਪਏ ਦੀ ਥਾਲੀ ਦੇਈਦੀ ਜੀ।
ਪੰਜਾਹ ਰੁਪਏ ਦੀ ਥਾਲੀ ਦਿੰਦੇ ਜੇ?
ਹਾਂਜੀ ਹਾਂਜੀ, ਛੇ ਛੇ ਫੁਲਕੇ ਤੇ ਸਬਜ਼ੀ ਹੈ, ਸਲਾਦ ਵਗੈਰਾ, ਸਲਾਦ।
ਉਹਦੇ ਵਿੱਚ ਕੀ ਕੀ ਦਿੰਦੇ ਜੇ? ਕਿਆ ਬਾਤ ਹੈ, ਕਿਆ ਬਾਤ! ਸਬਜ਼ੀ ਨਾਲ ਸਲਾਦ, ਸਾਰਾ ਕੁਝ।
ਹਾਂਜੀ,
ਇਹ ਇਹਨਾਂ ਦੀ ਸਾਰੀ ਪ੍ਰੈਪਰੇਸ਼ਨ ਚੱਲ ਰਹੀ ਹੈ ਜੀ। ਇਹ ਪੰਜਾਹ ਰੁਪਏ ਦੀ ਥਾਲੀ ਦੇ ਵਿੱਚ ਸੈਟੀਸਫੈਕਸ਼ਨ ਖਾਣਾ ਦਿੰਦੇ ਨੇ। ਕਿਆ ਹੀ ਬਾਤ ਹੈ। ਆਓ ਜਰਾ ਕਸਟਮਰ ਕੋਲ ਵੀ ਚੱਲੀਏ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ, ਆਪ ਜੀ ਦਾ ਸ਼ੁਭ ਨਾਮ?
ਰਕੇਸ਼।
ਤੇ ਸਰ, ਇਹ ਜਿਹੜਾ ਸਵਾਦੀ ਖਾਣਾ ਚੱਲ ਰਿਹਾ ਹੈ ਤਾਜ਼ਾ ਤਾਜ਼ਾ, ਕਿੰਨੇ ਰੁਪਏ ਦੀ ਥਾਲੀ ਲਗਾਉਂਦੇ ਨੇ?
ਇਹ ਆ ਪੰਜਾਹ ਰੁਪਏ ਥਾਲੀ।
ਤੇ ਕਿੱਦਾਂ ਖਾਣਾ, ਕਿੱਦਾਂ ਇਹਨਾਂ ਦਾ?
ਮੈਨੂੰ ਤਾਂ ਇੱਕ ਸਾਲ ਹੋ ਗਿਆ ਤੇ ਰੋਟੀ ਖਾਂਦੇ ਆ, ਸਵੇਰ ਦੇ, ਦੁਪਹਿਰ ਦੇ, ਰਾਤ, ਤਿੰਨ ਟਾਈਮ ਰੋਟੀ ਖਾਂਦਾ ਇੱਥੋਂ ਹੀ।
ਅੱਛਾ, ਮੈਂ ਕਹਿੰਦਾ ਕਿਆ ਹੀ ਬਾਤ ਹੈ, ਕਿਆ ਹੀ ਬਾਤ।
ਤੇ ਇੱਕ ਸਾਲ ਤੋਂ ਹੋ ਗਏ, ਮੈਂ ਤਾਂ ਮੈਂ ਘਰ ਦੀ ਰੋਟੀ ਦਾ ਸਵਾਦ ਭੁੱਲ ਗਿਆ ਵਾ।
ਆਹ ਦੇਖੋ ਜੀ, ਆ ਆ ਬੰਦ ਗੋਭੀ ਦੀ ਸਬਜ਼ੀ ਦੇ ਵਿੱਚ ਮਟਰ ਆ, ਤਾਜ਼ਾ ਪ੍ਰੋਗਰਾਮ ਜੇ, ਨਾਲ ਆ ਹਰੀ ਚਟਨੀ ਜੇ, ਨਾਲ ਤਾਜ਼ਾ ਚਪਾਤੀ ਜੇ। ਕਿਆ ਹੀ ਬਾਤ ਹੈ। ਇਹ ਇਹਨਾਂ ਦੀ ਤੜ- ਤੜਕਾ ਪ੍ਰੋਗਰਾਮ ਚੱਲ ਰਿਹਾ ਜੀ। ਆ ਜੀ ਤੜਕਾ, ਤੜਕਾ। ਭੈਣ ਜੀ, ਇੱਧਰ ਕਰਿਓ ਨਜ਼ਰ ਜਰਾ। ਸਤਿ ਸ੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਮੇਰਾ ਸ਼ੁਭ ਨਾਮ ਸੁਨੀਤਾ ਹੈ।
ਤੇ ਕਿੰਨੀ ਦੇਰ ਤੋਂ ਕਰ ਰਹੇ ਹੋ ਕੰਮ?
ਮੈਨੂੰ ਸਰ ਹੋ ਗਿਆ ਸਾਲ।
ਮਸਾਲਿਆਂ ਦੇ ਵਿੱਚ ਕੀ ਕੀ ਪਾਉਂਦੇ ਜੇ, ਇਹ ਦੱਸੋ।
ਮਸਾਲਿਆਂ ਦੇ ਵਿੱਚ ਅਸੀਂ ਬਜ਼ਾਰੀ ਮਸਾਲਾ ਕੋਈ ਨਹੀਂ ਪਾਉਂਦੇ।
ਇਹ ਤੜਕਾ ਲੱਗ ਰਿਹਾ ਜੀ। ਆਹ ਦੇਖੋ, ਪਿਆਜ਼ ਨਹਾਉਂਦਾ ਪਿਆ ਜੀ ਘਿਓ ਦੇ ਵਿੱਚ ਰਿਫਾਈਂਡ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਇਹ ਪੇੜੇ ਹੋ ਰਹੇ ਜੀ, ਤਾਜ਼ਾ ਤਾਜ਼ਾ ਪ੍ਰੋਗਰਾਮ ਸਾਰਾ। ਸਤਿ ਸ਼੍ਰੀ ਅਕਾਲ ਭਾਜੀ, ਆਪ ਜੀ ਦਾ ਸ਼ੁਭ ਨਾਮ?
ਅਜੇ ਕੁਮਾਰ ਜੀ।
ਸਰ, ਇਹਨਾਂ ਦੀ ਦੁਕਾਨ ਤੇ ਕਿੰਨੀ ਦੇਰ ਤੋਂ ਆਉਂਦੇ ਹੋ ਭੋਜਨ ਭੰਡਾਰ?
ਮੈਂ ਤੇ ਅੱਜ ਹੀ ਆਇਆ ਜੀ।
ਅੱਜ ਹੀ ਆਏ ਹੋ? ਤੇ ਤੁਸੀਂ ਖਾਣਾ ਅੱਜ ਹੀ ਟੇਸਟ?
ਨਹੀਂ, ਖਾਣਾ ਨਹੀਂ ਖਾਂਦਾ, ਮੈਂ ਆਪਣਾ ਸਮਾਨ ਵੇਚਦਾ।
ਅੱਛਾ, ਸਮਾਨ ਲੈ ਕੇ ਆਏ ਹੋ। ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਆਪਣੇ ਵੀਵਰਸ ਨੂੰ ਕਹਿਣਾ ਚਾਹਾਂਗਾ ਕਿ ਕਦੇ ਵੀ ਬਟਾਲਾ ਰੋਡ ਤੋਂ ਲੰਘ ਕੇ ਜਾਓ, ਇਹਨਾਂ ਦਾ ਜਿਹੜਾ ਸਵਾਦੀ ਖਾਣਾ ਹੈ ਉਹ ਜ਼ਰੂਰ ਚੱਖ ਕੇ ਜਾਓ। ਇਹਨਾਂ ਨੂੰ ਪ੍ਰਮੋਟ ਕਰਨਾ ਬਣਦਾ ਹੈ, ਜਿਸ ਤਰ੍ਹਾਂ ਇਹ ਮਿਹਨਤ ਕਰ ਰਹੇ ਹਨ। ਇਹ ਹਸਬੰਡ ਵਾਈਫ ਹਨ ਔਰ ਕਿਆ ਹੀ ਬਾਤ ਹੈ। ਔਰ ਸਵੇਰ ਤੋਂ ਲੈ ਕੇ ਭਾਜੀ ਕਿੰਨੇ ਵਜੇ ਵਿਹਲੇ ਹੋ ਜਾਂਦੇ ਜੇ?
ਆਪਾਂ ਜੀ ਰਾਤੀ ਨੌ ਦਸ ਵੱਜ ਜਾਂਦੇ ਸਾਨੂੰ।
ਨੌ ਦਸ ਵੱਜ ਜਾਂਦੇ ਨੇ। ਤੁਸੀਂ ਜਿਹੜਾ ਖਾਣਾ ਦੇ ਰਹੇ ਹੋ ਪਬਲਿਕ ਨੂੰ ਪੰਜਾਹ ਰੁਪਏ ਦੇ ਵਿੱਚ, ਤੁਸੀਂ ਪਬਲਿਕ ਨੂੰ ਕੁਝ ਕਹਿਣਾ ਚਾਹੋਗੇ
ਹਾਂਜੀ, ਪਬਲਿਕ ਨੂੰ ਕਹਿਣਾ ਕੀ ਕਹਿਣਾ ਚਾਹਾਂਗਾ?
ਕਿ ਤੁਸੀਂ ਜਦੋਂ ਵੀ ਆਓ, ਲੰਘ ਕੇ ਜਾਓ ਸਾਡੀ ਦੁਕਾਨ ਤੇ?
ਹਾਂਜੀ ਹਾਂਜੀ, ਖਾ ਕੇ ਜਾਓ।
ਬੋਲੋ ਭੈਣ ਜੀ, ਤੁਸੀਂ ਬੋਲੋ।
ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹਾਂਗੀ ਕਿ ਘਰ ਦਾ ਵਧੀਆ ਖਾਣਾ, ਬਾਜ਼ਾਰ ਨਾਲੋਂ ਸਸਤਾ ਤੇ ਵਧੀਆ ਸਵਾ- ਸਵਾਦਿਸ਼ਟ ਖਾਣਾ। ਕੋਈ ਇਹਦੇ ਵਿੱਚ ਮਸਾਲੇ ਯਾਨੀ ਕਿ ਉੱਪਰ ਅਸੀਂ ਬਾਹਰ ਦੇ ਨਹੀਂ ਪਾਉਂਦੇ, ਅਸੀਂ ਆਪ ਬਣਾ ਕੇ ਮਸਾਲੇ ਪਾਉਂਦੇ ਹਾਂ। ਵਧੀਆ ਸਵਾਦਿਸ਼ਟ ਖਾਣਾ, ਹੈਲਦੀ ਖਾਣਾ ਤੁਹਾਨੂੰ ਇੱਥੇ ਪ੍ਰੋਵਾਈਡ ਕੀਤਾ ਜਾਏਗਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਇੱਥੇ ਇੱਕ ਵਾਰੀ ਆਓ ਤੇ ਨਾਲ ਖਾ ਕੇ ਜਾਓ।
ਤੇ ਇਹਦਾ ਸਵਾਦ ਲੈ ਕੇ ਜਾਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੀ ਇਸ ਵੀਡੀਓ ਰਾਹੀਂ ਕਹਿਣਾ ਚਾਹੁੰਦਾ ਕਿ ਭੋਜਨ ਭੰਡਾਰ ਤੇ ਜ਼ਰੂਰ ਬ੍ਰੇਕ ਮਾਰ ਕੇ ਤੇ ਲੰਘ ਕੇ ਦੇ- ਜਾਂਦੇ ਹੋ ਤੇ ਇਹਨਾਂ ਦੇ ਸਵਾਦੀ ਖਾਣੇ ਖਾ ਕੇ ਜਾਓ। ਆਪਣਾ ਕਿਸੇ ਵੀ ਲਾਈਵ ਡੀ ਲਾਈਵ ਪ੍ਰੋਗਰਾਮ ਲਈ ਫੋਨ ਕਰੋ ਤੁਹਾਡਾ ਆਪਣਾ ਨਿਊਜ਼ ਚੈਨਲ ਵਤਨ ਦੀ ਮਿੱਟੀ, ਮੀ ਕੁਲਵਿੰਦਰ ਸਿੰਘ, seven three four zero seven one zero four zero four, M D Shri Jaswinder Sandhu Sahib, nine seven eight zero zero four two zero zero two। ਤੁਹਾਡਾ ਆਪਣਾ ਨਿਊਜ਼ ਚੈਨਲ ਵਤਨ ਦੀ ਮਿੱਟੀ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਬ੍ਰੇਕ ਦੇ ਬਾਅਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।